ਐਸਪੀ ਹੈੱਡਕੁਆਰਟਰ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਹਰ ਹਾਲਤ ਦੇ ਵਿੱਚ ਤੁਹਾਡਾ ਜਿਹੜਾ ਸਮਾਨ ਆ, ਜਿਹੜੀਆਂ ਉਹ ਰਹਿੰਦੇ ਮੁਲਜ਼ਮ ਆ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਤੇ ਜੋ ਸਾਡੇ ਜ਼ਿਲ੍ਹੇ ਦੇ ਆਗੂ ਆ ਕੇ ਸਾਡੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ, ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸੰਘਰਸ਼ ਦਾ ਰੂਪ ਹੋਰ ਬਦਲਾਂਗੇ, ਹੋਰ ਵਿਸ਼ਾਲ ਕਰਾਂਗੇ, ਸੰਘਰਸ਼ ਨੂੰ ਹੋਰ ਵੱਡਾ ਕਰਾਂਗੇ ਅਤੇ ਹੋਰ ਤਿੱਖਾ ਲੜਾਂਗੇ।
ਪੁਲਿਸ ਆਰਾਮ ਨਾਲ ਬੈਠ ਜਾਂਦੀ ਆ। ਪੁਲਿਸ ਨੂੰ ਵੀ ਪਤਾ ਹੁੰਦਾ ਕਿ ਜੇ ਚੋਰੀ ਹੋਈ, ਉਹਨੂੰ ਅਸੀਂ ਟਰੇਸ ਕਰਨਾ ਵਾ। ਇਹਦੇ ਵਿੱਚ ਜਿਹੜੇ ਬੰਦੇ ਹੈਗੇ ਆ ਜਾਂ ਜਿਹੜੀਆਂ ਵੀ ਲੇਡੀਜ਼ ਹੈਗੀਆਂ, ਉਹ ਆਇਡੈਂਟੀਫਾਈਡ ਹੈਗੀਆਂ ਵਾ। ਜਦੋਂ ਵੀ ਚੋਰ ਚੋਰੀ ਕਰਦਾ, ਉਹ ਕਦੀ ਘਰ ਨਹੀਂ ਬੈਠਦਾ। ਫਿਰ ਉਹਨਾਂ ਨੂੰ ਫੜਨ ਵਾਸਤੇ ਸਾਨੂੰ ਕੁਛ ਤਾਂ ਟਾਈਮ ਲੱਗਦਾ ਆ, ਕਿਉਂਕਿ ਪੁਲਿਸ ਨੂੰ ਆਪਾਂ ਤੇ ਚੋਰੀ ਹੋਈ ਆ, ਤੁਹਾਨੂੰ ਪਤਾ ਇਹ ਬਾਰਡਰ ਏਰੀਆ ਹੋਣ ਕਰਕੇ ਹੋਰ ਵੀ ਬਹੁਤ ਸਾਰੇ ਜਿਹੜੇ ਕ੍ਰਾਈਮ ਹੋ ਜਾਂਦਾ ਵਾ, ਉਹਦੇ ਕਰਕੇ ਪੁਲਿਸ ਜਿਹੜੀ ਬਿਜੀ ਹੋਣ ਕਰਕੇ ਉੱਥੋਂ ਤੱਕ ਨਹੀਂ ਪਹੁੰਚ ਪਾਈ। ਪਰ ਸਾਨੂੰ ਜਿਹੜਾ ਨਾ ਅਸੀਂ ਬਿਲਕੁਲ ਹੀ ਇਸ ਕੇਸ ਦੇ ਜਿਹੜਾ ਨੇੜੇ ਪਹੁੰਚ ਚੁੱਕੇ ਆ ਤੇ ਮੇਰੀ ਪਰਿਵਾਰ ਨੂੰ ਇਹੀਓ ਆ ਕਿ ਸਾਨੂੰ 15 ਦਿਨ ਦਾ ਟਾਈਮ ਦਿੱਤਾ ਜਾਵੇ। 15 ਦਿਨ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਸਾਡਾ ਜਿਹੜਾ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਜਾਵੇ। ਤੇ ਮੇਰੀ ਤੇ ਇਹੋ ਹੀ ਆ, ਪ੍ਰਧਾਨ ਜੀ ਹੁਣਾਂ ਨੂੰ ਮੈਂ ਰਿਕੁਐਸਟ ਕੀਤੀ ਆ ਕਿ ਦੇਖੋ, ਧਰਨੇ ਲਾਇਆ ਕੋਈ ਕਿਸੇ ਵੀ ਮੈਟਰ ਦਾ ਹੱਲ ਨਹੀਂ ਹੁੰਦਾ, ਕਿਉਂਕਿ ਆਪਾਂ ਤੁਹਾਡੇ ਜਦੋਂ ਪਹਿਲਾਂ ਹੀ ਤੁਹਾਡੇ ਨਾਲ ਹੈਗਾ, ਧਰਨੇ ਨਾਲ ਲਾਇਆ ਕੋਈ ਜ਼ਿਆਦਾ ਨਹੀਂ ਆਪਾਂ ਤੁਹਾਡੇ ਨਾਲ ਹੋ ਸਕਦੇ ਕਿ ਅਸੀਂ ਤੁਹਾਨੂੰ ਮਜਬੂਰ ਕਰੀਏ, ਕਿਉਂਕਿ ਤੁਹਾਡਾ ਵੀ ਨਹੀਂ ਦਿਲ ਕਰਦਾ ਕਿ ਤੁਸੀਂ ਰੋਡ ਤੇ ਆ ਕੇ ਬੈਠੋ, ਕਿਉਂਕਿ ਘਰੇ ਬੱਚੇ ਆ, ਸਾਰਾ ਕੁਝ ਛੱਡ ਕੇ ਜਦੋਂ ਤੁਸੀਂ ਵੀ ਇੱਥੇ ਆ ਕੇ ਆਉਂਦੇ ਆ, ਤੁਸੀਂ ਸਾਡੇ ਵੱਡੇ ਜੋ ਛੋਟੇ ਵੀ ਜੋ, ਪਰ ਆਪਾਂ ਇਸ ਮੈਟਰ ਨੂੰ ਜਿਹੜਾ ਹੱਲ ਕਰਾਂਗੇ। 15 ਦਿਨ ਦਾ ਤੁਹਾਡੇ ਕੋਲ ਅਸੀਂ ਟਾਈਮ ਮੰਗਦੇ ਆ, ਸਾਨੂੰ ਟਾਈਮ ਜ਼ਰੂਰ ਦਿੱਤਾ ਜਾਵੇ। ਮੇਰੇ ਐਸਐਚਓ ਸਾਹਿਬ ਬਹੁਤ ਮਿਹਨਤੀ ਆ, ਤੁਹਾਡੇ ਕੇਸ ਕਰਕੇ ਉਹ ਰਾਤ ਦਿਨ ਬੈਠ ਨਹੀਂ ਰਹੇ, ਉਹ ਲਗਾਤਾਰ ਹੀ ਇਸ ਮੈਟਰ 'ਤੇ ਜਾ ਰਹੇ ਆ। ਤੇ ਇੰਨਾ ਹੀ ਜਿਹੜੇ ਮੇਰੇ ਸ਼ਬਦ ਆ, ਮੈਂ ਚਾਹੁੰਦੀ ਆ ਕਿ ਮੇਰੇ ਵੱਡੇ, ਮੇਰੇ ਛੋਟੇ ਜਿਹੜੇ ਭੈਣ ਭਰਾ ਵਾ, ਮੇਰੇ ਬਜ਼ੁਰਗ ਆ, ਮਾਤਾਵਾਂ ਵਾ, ਕਿ ਜ਼ਰੂਰ ਸਾਨੂੰ ਟਾਈਮ ਦਿੱਤਾ ਜਾਵੇ।
ਅੱਜ ਮੈਡਮ ਐਸਪੀ ਆਏ ਨੇ, ਕੀ ਤੁਹਾਨੂੰ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਰਨੇ ਦੇ ਸਾਹਮਣੇ ਐਸਐਸਪੀ ਹੈੱਡਕੁਆਟਰ ਮੈਡਮ ਆਏ ਸੀਗੇ। ਉਹਨਾਂ ਨੇ ਵਿਸ਼ਵਾਸ ਦਵਾਇਆ ਸਾਰਿਆਂ ਨੂੰ ਕਿ ਅਸੀਂ 15 ਦਿਨ ਦੇ ਅੰਦਰ ਤੁਹਾਨੂੰ ਇਹ ਜਿਹੜੇ ਬਰਾਮਦੀ ਕਰਕੇ ਤੁਹਾਡੇ ਅੱਗੇ ਰੱਖ ਦਿਆਂਗੇ। ਤਾਂ 15 ਦਿਨ ਵਾਸਤੇ ਧਰਨਾ ਜਿਹੜਾ ਖਤਮ ਨਹੀਂ ਕੀਤਾ ਗਿਆ, ਲੇਕਿਨ ਇਸ ਨੂੰ 15 ਦਿਨ ਵਾਸਤੇ ਥੋੜ੍ਹਾ ਮਤਲਬ ਕੀਤਾ ਗਿਆ ਵਾ। ਤੇ ਅਗਰ 15 ਦਿਨਾਂ ਦੇ ਵਿੱਚ ਵਿੱਚ ਇਹ ਸਮਾਨ ਨਾ ਬਰਾਮਦ ਕਰਕੇ ਦਿੱਤਾ ਗਿਆ, ਤਾਂ ਦੁਬਾਰਾ ਫਿਰ ਧਰਨਾ ਇਸੇ ਤਰ੍ਹਾਂ ਹੀ ਇਸ ਤੋਂ ਵੱਡਾ ਰੂਪ ਜਿਹੜਾ ਉਹ ਧਾਰਨ ਕਰੇਗਾ ਤੇ ਧਰਨਾ ਜਿਹੜਾ ਇਹ ਲਾਇਆ ਜਾਏਗਾ। ਇਸ ਕਰਕੇ ਟਾਈਮ ਜਿਹੜਾ 15 ਦਿਨ ਦਾ ਇਹਨਾਂ ਨੂੰ ਦਿੱਤਾ ਗਿਆ।
ਫਿਲਹਾਲ ਹੁਣ ਅਜੇ ਧਰਨਾ ਲੱਗੇਗਾ ਕਿ ਜਾਂ ਹੁਣ ਸਮਾਪਤ?
ਫਿਲਹਾਲ ਧਰਨਾ ਜਿਹੜਾ ਇਸ ਨੂੰ ਰੋਕਿਆ ਗਿਆ ਹੈ, ਕੀਤਾ ਗਿਆ ਹੈ।